ਰੈਡ ਕਰਾਸ ਨੋਵੇਲਾਰਾ ਦੀ 40ਵੀਂ ਵਰ੍ਹੇਗੰਢ ਮੌਕੇ ਵਿਸ਼ੇਸ਼ ਸੱਦੇ ਤੇ ਗੁਰਦੁਆਰਾ ਸਿੰਘ ਸਭਾ ਨੋਵੇਲਾਰਾ ਦੀ ਪ੍ਰਬੰਧਕ ਕਮੇਟੀ ਵੱਲੋਂ ਭਰੀ ਗਈ ਹਾਜ਼ਰੀ। ਗੁਰਦੁਆਰਾ ਸਾਹਿਬ ਵੱਲੋਂ ਸੰਗਤ ਦੇ ਸਹਿਯੋਗ ਨਾਲ ਰੈੱਡ ਕਰਾਸ ਦੇ ਵਾਹਨ ਖਰੀਦਣ ਲਈ ਦਿੱਤੀ ਗਈ 5000 ਯੂਰੋ ਦੀ ਰਾਸ਼ੀ। ਬੀਤੇ ਦਿਨੀ ਰੈੱਡ ਕਰਾਸ ਦੀ ਨੋਵੇਲਾਰਾ ਇਕਾਈ ਵੱਲੋਂ ਆਪਣੀ ਸੰਸਥਾ ਦੇ 40 ਸਾਲ ਪੂਰੇ ਹੋਣ ਤੇ 40ਵੀਂ ਵਰ੍ਹੇਗੰਢ ਮਨਾਈ ਗਈ। ਗੁਰਦੁਆਰਾ ਸਿੰਘ ਸਭਾ ਨੋਵੇਲਾਰਾ ਦੀ ਪ੍ਰਬੰਧਕ ਕਮੇਟੀ ਵੱਲੋਂ ਪ੍ਰੈਸ ਨਾਲ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਗਿਆ ਕਿ ਪ੍ਰਬੰਧਕ ਕਮੇਟੀ ਵੱਲੋਂ ਰੈੱਡ ਕਰਾਸ ਕਰੋਚੇ ਰੋਸਾ ਨੋਵੇਲਾਰਾ ਦੇ ਵਿਸ਼ੇਸ਼ ਸੱਦੇ ਤੇ ਉਹਨਾਂ ਦੀ ਸੰਸਥਾ ਦੀ 40ਵੀਂ ਵਰ੍ਹੇਗੰਢ ਮੌਕੇ ਕੀਤੇ ਗਏ ਸਮਾਗਮ ਵਿੱਚ ਪ੍ਰਬੰਧਕ ਕਮੇਟੀ ਵੱਲੋਂ ਸ਼ਿਰਕਤ ਕੀਤੀ ਗਈ, ਜਿਸ ਵਿੱਚ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਰੈੱਡ ਕਰਾਸ ਦੇ ਵਾਹਨ ਖਰੀਦਣ ਲਈ 5000 ਯੂਰੋ ਦੀ ਰਾਸ਼ੀ ਸੇਵਾ ਵਜੋਂ ਦਿੱਤੀ ਗਈ। ਇਸ ਮੌਕੇ ਨੋਵੇਲਾਰਾ ਸ਼ਹਿਰ ਦੇ ਮੌਜੂਦਾ ਮੇਅਰ ਸਿਮੋਨੇ ਜ਼ਾਰਾਂਤੋਨੈਲੋ, ਸਾਬਕਾ ਮੇਅਰ ਐਲੇਨਾ ਕਰਲੈਤੀ, ਇਲੇਨੀਆ ਮਲਵਾਜੀ ਅਤੇ ਹੋਰ ਉੱਚ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਮੌਜੂਦ ਸਨ। ਇਸ ਮੌਕੇ ਐਮੀਲੀਆ ਰੋਮਾਨੀਆ ਸੂਬੇ ਦੇ ਰੈੱਡ ਕਰਾਸ ਦੀਆਂ 198 ਬ੍ਰਾਂਚਾਂ ਵਿੱਚੋਂ ਵੀ ਸੇਵਾ ਕਰਦੇ ਮੈਂਬਰਾਂ ਨੇ ਸ਼ਿਰਕਤ ਕੀਤੀ। ਇਟਲੀ ਵਿੱਚ ਰੈੱਡ ਕਰਾਸ ਦੀ ਨੀਂਹ ਮਿਲਾਨ ਵਿੱਚ 15 ਜੂਨ 1864 ਵਿੱਚ ਰੱਖੀ ਗਈ ਸੀ, ਜੋ ਕਿ ਲੜਾਈ ਦੌਰਾਨ ਜ਼ਖਮੀਆਂ ਅਤੇ ਬਿਮਾਰਾਂ ਦੀ ਸਹਾਇਤਾ ਲਈ ਸ਼ੁਰੂ ਕੀਤੀ ਗਈ ਸੀ। ਸੰਸਥਾ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਿੱਖ ਭਾਈਚਾਰੇ ਦਾ ਸਮਾਗਮ ਵਿੱਚ ਭਾਗ ਲੈਣ ਅਤੇ ਸਹਾਇਤਾ ਰਾਸ਼ੀ ਦੇਣ ਲਈ ਧੰਨਵਾਦ ਵੀ ਕੀਤਾ ਗਿਆ।